ਨਹੀਂ ਲੈਣ ਹੀ ਲੱਗ ਗਏ ਸੀ।
ਆਓ।
ਉਹ ਕੌਣ ਇੱਕ ਬਾਈ ਹੋਰ ਭਿੱਜੀ ਜਾਂਦਾ ਸੀ।
ਸੋ ਹਾਂਜੀ ਬਾਈ, ਕੀ ਨਾਮ ਆ ਅੱਜ, ਕੀ ਪ੍ਰੋਗਰਾਮ ਸੀ ਅੱਜ ਦਾ?
ਗੱਲ ਕਰੀ।
ਮੇਰਾ ਨਾਮ ਅਵਤਾਰ ਚਮਕ ਹੈ ਜੀ।
ਕੀ ਪ੍ਰੋਗਰਾਮ ਰੱਖਿਆ ਅੱਜ ਦਾ ਇੱਥੇ?
ਇਹ ਅੱਜ ਅਸੀਂ ਪੈਂਹਠਵਾਂ ਜਨਮ ਦਿਨ ਸ੍ਰੀ ਅਮਰ ਸਿੰਘ ਚਮਕੀਲਾ ਜੀ ਉਹਨਾਂ ਦਾ ਮਨਾ ਰਹੇ
ਪਹਿਲਾਂ ਵੀ ਕਦੇ ਮਨਾਇਆ ਕਿ ਅੱਜ ਹੀ ਮਨਾਇਆ ਪਹਿਲੀ ਵਾਰ?
ਹਾਂ।
ਪਹਿਲਾਂ ਬਣਾਇਆ ਜੀ।
ਨਹੀਂ, ਉਹਨੇ ਮੰਚ ਵੱਲੋਂ ਪਹਿਲਾਂ ਪਹਿਲੀ ਵਾਰ ਮਨਾਇਆ ਹੈ, ਵੈਸੇ ਤਾਂ ਮਨਾਉਂਦੇ ਰਹਿੰਦੇ ਨੇ।
ਠੀਕ ਹੈ।
ਸਿੰਘ ਚਮਕੀਲਾ।
ਮੰਚ ਦਾ ਕੀ ਨਾਮ ਹੈ ਹੁਣ ਬੋਲੋ।
ਸਵਰਗੀ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਤ ਯਾਦਗਾਰੀ ਮੰਚ, ਬਠਿੰਡਾ।
ਠੀਕ ਹੈ ਜੀ। ਹਾਂਜੀ ਸਰ।
ਮੈਂ ਤਾਂ ਇੱਧਰ ਤਾਂ ਖੜਾ ਸੀ, ਮੈਂ ਚਮਕ ਭਾਜੀ ਨਾਲ ਇਕੱਲੇ ਖੜੇ ਪਏ ਖਾਲੀ ਲੱਗਦਾ।
ਹਾਂਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ। ਤੁਸੀਂ ਬਾਰਿਸ਼ ਵੀ ਹੋ ਰਹੀ ਹੈ, ਮੀਂਹ ਪੈਂਦੇ ਤੁਸੀਂ ਆਏ, ਤੁਹਾਡਾ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਅਸੀਂ ਅਮਰ ਸਿੰਘ ਚਮਕੀਲਾ ਬੀਬਾ ਅਮਰਜੋਤ ਕੌਰ ਸੱਭਿਆਚਾਰਕ ਮੰਚ ਉਹਨਾਂ ਵੱਲੋਂ ਬਠਿੰਡੇ ਦਾ ਮੰਚ ਪਹਿਲੀ ਵਾਰੀ ਬਣਾਇਆ ਸੀ, ਅਮਰ ਸਿੰਘ ਚਮਕੀਲਾ ਮੰਚ, ਜਿਹਦੇ ਵਿੱਚ ਕਿ ਜਨਮ ਦਿਨ ਤਾਂ ਅਸੀਂ ਪਹਿਲਾਂ ਵੀ ਮਨਾਉਂਦੇ ਹਾਂ ਚਮਕੀਲਾ ਜੀ ਦਾ। ਅੱਜ ਪੂਰਨਮਾਸ਼ੀ ਦਾ ਦਿਨ ਵੀ ਹੈ, ਫਕਰ ਫਕੀਰਾਂ ਦੇ ਪੂਜਾ ਹੋ ਰਹੀ ਹੈ। ਚਮਕੀਲਾ ਜੀ ਭਾਗਾਂ ਵਾਲੇ ਆ, ਅੱਜ ਦੇ ਦਿਨ ਚਮਕੀਲਾ ਜੀ ਨੇ ਜਨਮ ਲਿਆ। ਸਾਡੇ ਤਾਂ ਅਮਰ ਸਿੰਘ ਚਮਕੀਲਾ ਪ੍ਰਗਟ ਆ ਅੱਜ ਦੇ ਦਿਨ, ਔਰ ਸਾਡੇ ਨਾਲ ਹੀ ਹੈ ਰੂਹਾਂ, ਸਾਡੇ ਸਿਰ ਤੇ ਬਹੁਤ ਹੱਥ ਰੱਖਦੇ ਆ।
ਅੱਛਾ, ਇਸ ਮੰਚ ਦੇ ਵਿੱਚ ਤੁਹਾਡਾ ਹੋਰ ਕਿਹਦਾ ਕਿਹਦਾ ਸਹਿਯੋਗ ਹੈ ਤੁਹਾਨੂੰ?
ਅਵਤਾਰ ਚਮਕ ਸਾਹਿਬ, ਨੀਲਮ ਚੌਹਾਨ, ਜਿਨ੍ਹਾਂ ਦਾ ਮੇਨ ਸਹਿਯੋਗ ਹੈ ਸਾਡੇ ਨਾਲ, ਸਾਰਾ ਉਪਰਾਲਾ ਇਹ ਕਰ ਰਹੇ ਆ। ਨੀਲਮ ਚੌਹਾਨ ਬੀਬਾ, ਰਿੰਪੀ ਕੁੜੀ ਇਹਨਾਂ ਦੇ ਨਾਲ ਗਾਉਂਦੀ ਹੈ, ਤੇ ਬਾਕੀ ਅਵਤਾਰ ਚਮਕ ਸਾਹਿਬ ਸਰਪ੍ਰਸਤ ਹੈ ਸਾਡੇ ਸੀਨੀਅਰ ਹੈ। ਮੈਂ ਰੂਪਕਰ ਬੱਬਲ ਵਾਲੀਆ, ਮੁੰਡਾ ਬਹੁਤ ਵਧੀਆ ਨਵਾਂ ਗਵੱਈਆ ਹੈ। ਕੁੜੀ ਮਨਜੋਤ, ਇਹ ਸੁੱਚਾ ਚਮਕੀਲਾ ਉਹਨਾਂ ਦੇ ਮਿਸਿਜ ਹੈ, ਪੁਰਾਣੇ ਸਿੰਗਰ ਹੈ ਇਹ। ਤੇ ਵਧੀਆ ਢੰਗ ਨਾਲ ਇਹ ਸਾਡੀ ਕਮੇਟੀ ਬਣੀ ਹੋਈ ਹੈ। ਕਮੇਟੀ ਦੇ ਸੈਕਟਰੀ ਨੇ ਬੱਬਲ ਵਾਲੀਆ ਔਰ ਨੀਲਮ ਚੌਹਾਨ ਜੀ ਮੀਤ ਪ੍ਰਧਾਨ ਹੈ, ਸਰਪ੍ਰਸਤ ਅਵਤਾਰ ਚਮਕ ਪ੍ਰਧਾਨ। ਸਤਿਕਾਰ ਨਾਲ ਮੈਨੂੰ ਲਾਇਆ ਜੀ ਤੇ ਅਸੀਂ ਵਧੀਆ ਢੰਗ ਦੇ ਨਾਲ ਸੇਵਾ ਕਰਾਂਗੇ।
ਕੱਟ ਕੱਟ ਕੇ ਥੋੜਾ ਥੋੜਾ ਕੇਕ ਰੱਖੋ। ਥੋੜਾ ਥੋੜਾ ਸਾਰਿਆਂ ਨੂੰ ਆ ਜੇ ਇੱਥੇ, ਜਵਾਕਾਂ ਜਵੂਕਾਂ ਨੂੰ ਵੰਡਾਂਗੇ। ਥੋੜਾ ਰੱਖੋ, ਥੋੜਾ ਇੱਧਰ ਥੋੜਾ। ਐ
ਜਵਾਕ ਤਾਂ ਮੀਂਹ ਨੇ ਭਜਾ।
ਆਹ ਨੂਰ ਕੱਢੋ। ਉਹ ਕੋਸ ਜੀ ਹੋ ਜਿਹੜੀ ਕਿ ਚੁੱਕ ਕੇ ਹਟ ਜਾਣਾ। ਹਾਂ, ਐ ਥੋੜਾ ਥੋੜਾ ਕਰ।